ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। PSTET ਦੀ ਤਿਆਰੀ ਕਰ ਰਹੇ ਸਾਰੇ ਵਿਦਿਆਰਥੀਆਂ ਲਈ C D P ਦੇ ਸਵਾਲ। ਅੱਜ ਦਾ ਟੌਪਿਕ ਹੈ ਕਲਾਸ ਸੱਤਵੀਂ। ਅੱਜ ਦਾ ਟੌਪਿਕ ਹੈ ਬੁੱਧੀਮਾਨੀ ਦੇ ਸੰਰਚਨਾ ਦੇ ਆਲੋਚਨਾਤਮਕ ਦ੍ਰਿਸ਼ਟੀਕੋਣ। ਸੋ ਆਓ ਵਿਦਿਆਰਥੀਓ ਕਰਦੇ ਹਾਂ, ਬੁੱਧੀਮਾਨੀ ਦਾ ਅਰਥ ਕੀ ਹੈ? ਸੋ ਸਹੀ ਉੱਤਰ ਹੈ ਉੱਤਰ ਬੀ, ਨਵੇਂ ਹਾਲਾਤਾਂ ਨਾਲ ਅਨੁਕੂਲ ਹੋਣ ਦੀ ਯੋਗਤਾ। ਬੁੱਧੀਮਾਨੀ ਨੂੰ ਸਭ ਤੋਂ ਪਹਿਲਾਂ ਕੌਣ ਮਾਪਣ ਦੀ ਕੋਸ਼ਿਸ਼ ਕੀਤੀ? ਕਿਸ ਨੇ ਮਾਪਣ ਦੀ ਕੋਸ਼ਿਸ਼ ਕੀਤੀ? ਸਹੀ ਉੱਤਰ ਹੈ ਬਿਨੇਟ ਅਤੇ ਸਾਈਮਨ। ਆਈਕਿਊ ਦਾ ਪੂਰਾ ਨਾਮ ਕੀ ਹੈ? ਸਹੀ ਉੱਤਰ ਹੈ ਇੰਟੈਲੀਜੈਂਸੀ ਕੋਸ਼ੈਂਟ। ਸਹੀ ਉੱਤਰ ਹੈ ਬੀ। ਬੁੱਧੀਮਾਨੀ ਨੂੰ ਸਿਰਫ ਇੱਕ ਹੀ ਕਿਸਮ ਦੀ ਸਮਝਣਾ ਕਿਸ ਦਾ ਉਦਾਹਰਨ ਹੈ? ਏਕਕਾਰਕ ਸਿਧਾਂਤ। ਸਹੀ ਉੱਤਰ ਹੈ ਬੀ। ਮਲਟੀਪਲ ਇੰਟੈਲੀਜੈਂਸੀ ਸਿਧਾਂਤ ਕਿਸ ਨੇ ਦਿੱਤਾ? ਸਹੀ ਉੱਤਰ ਹੈ ਏ, ਗਾਰਡਨਰ। ਗਾਰਡਨਰ ਦੇ ਸਿਧਾਂਤ ਅਨੁਸਾਰ ਬੁੱਧੀਮਾਨੀ ਕਿੰਨੀ ਕਿਸਮ ਦੀ ਹੁੰਦੀ ਹੈ? ਸਹੀ ਉੱਤਰ ਹੈ ਅੱਠ। ਹੇਠਾਂ ਵਿੱਚੋਂ ਕਿਹੜੀ ਗਾਰਡਨਰ ਦੀ ਬੁੱਧੀਮਾਨੀ ਨਹੀਂ ਹੈ? ਸਹੀ ਉੱਤਰ ਹੈ ਸੀ, ਆਰਥਿਕ। ਇਮੋਸ਼ਨਲ ਇੰਟੈਲੀਜੈਂਸੀ ਦੀ ਮਹੱਤਤਾ ਕਿਸ ਤੇ ਜ਼ੋਰ ਦਿੰਦੀ ਹੈ? ਸਹੀ ਉੱਤਰ ਹੈ ਏ, ਡੈਨੀਅਲ ਗੋਲਮੈਨ। ਭਾਵਨਾਤਮਕ ਬੁੱਧੀਮਾਨੀ ਵਿੱਚ ਸਭ ਤੋਂ ਮਹੱਤਵਪੂਰਨ ਹੈ? ਸਹੀ ਉੱਤਰ ਹੈ ਬੀ, ਭਾਵਨਾਵਾਂ ਦੀ ਸਮਝ ਅਤੇ ਨਿਯੰਤਰਣ। ਬੁੱਧੀਮਾਨੀ ਦਾ ਵਿਕਾਸ ਕਿਹੜੇ ਕਾਰਕਾਂ ਤੋਂ ਪ੍ਰਭਾਵਿਤ ਹੁੰਦਾ ਹੈ? ਸਹੀ ਉੱਤਰ ਹੈ ਸੀ, ਦੋਹਾਂ, ਵਿਰਾਸਤੀ ਅਤੇ ਵਾਤਾਵਰਣ। ਕਿਸ ਸਿਧਾਂਤ ਵਿੱਚ ਜੀ ਫੈਕਟਰ ਅਤੇ ਐਸ ਫੈਕਟਰ ਦੀ ਗੱਲ ਕੀਤੀ ਗਈ ਹੈ? ਸਹੀ ਉੱਤਰ ਹੈ ਏ, ਸਪੀਅਰਮੈਨ ਦਾ ਸਿਧਾਂਤ। ਸਪੀਅਰਮੈਨ ਦਾ ਸਿਧਾਂਤ। ਜੀ ਫੈਕਟਰ ਦਾ ਅਰਥ ਹੈ ਆਮ ਬੁੱਧੀ। ਸਹੀ ਉੱਤਰ ਹੈ ਬੀ। ਕਿਹੜਾ ਸਿਧਾਂਤ ਕਿਹੜਾ ਕਿਹੜਾ ਸਿਧਾਂਤ ਕਹਿੰਦਾ ਹੈ ਕਿ ਬੁੱਧੀਮਾਨੀ ਇੱਕ ਬਹੁਪੱਖੀ ਸੰਰਚਨਾ ਹੈ? ਸਹੀ ਉੱਤਰ ਹੈ ਬੀ, ਬਹੁਕਾਰਕ ਸਿਧਾਂਤ। ਕੌਣ ਕਹਿੰਦਾ ਹੈ ਕਿ ਬੁੱਧੀਮਾਨੀ ਦਾ ਸਹੀ ਮਾਪਣ ਸਿਰਫ ਟੈਸਟਾਂ ਨਾਲ ਨਹੀਂ ਹੋ ਸਕਦਾ? ਸਹੀ ਉੱਤਰ ਹੈ ਏ, ਗਾਰਡਨਰ। ਬੁੱਧੀਮਾਨੀ ਵਿੱਚ ਰਚਨਾਤਮਕਤਾ ਦਾ ਕੀ ਭੂਮਿਕਾ ਹੈ? ਸਹੀ ਉੱਤਰ ਹੈ ਬੀ, ਸਮੱਸਿਆ ਹੱਲ ਕਰਨ ਵਿੱਚ ਮਦਦ। ਆਈਕਿਊ ਟੈਸਟ ਦੀ ਆਲੋਚਨਾ ਕਿਉਂ ਕੀਤੀ ਜਾਂਦੀ ਹੈ? ਸਹੀ ਉੱਤਰ ਹੈ ਬੀ, ਸਿਰਫ ਅਕਾਦਮਿਕ ਯੋਗਤਾ ਮਾਪਦਾ ਹੈ।
ਬੁੱਧੀਮਾਨੀ ਦੀ ਸੰਰਚਨਾ ਸਥਿਤ ਸਥਿਰ ਹੁੰਦੀ ਹੈ। ਸਹੀ ਉੱਤਰ ਹੈ ਬੀ, ਨਹੀਂ, ਇਹ ਵਿਕਸਤ ਹੋ ਸਕਦੀ ਹੈ। ਸਿਰਫ ਉੱਚ ਆਈਕਿਊ ਵਾਲੇ ਹੀ ਸਫਲ ਹੁੰਦੇ ਹਨ। ਇਹ ਇਹ ਸੱਚ ਹੈ। ਸਹੀ ਉੱਤਰ ਹੈ ਬੀ, ਗਲਤ। ਇਮੋਸ਼ਨਲ ਕੋਐਂਟੈਂਟ ਈਕਿਊ ਮਹੱਤਵਪੂਰਨ ਹੈ। ਸਹੀ ਉੱਤਰ ਹੈ ਏ, ਸਮਾਜਿਕ ਸੰਬੰਧਾਂ ਵਿੱਚ। ਗਾਰਡਨਰ ਦੇ ਸਿਧਾਂਤ ਅਨੁਸਾਰ। ਸਹੀ ਉੱਤਰ ਹੈ ਏ, ਕੁਦਰਤ ਨਾਲ ਜੁੜੀ ਸਮਝ। ਨੈਚੁਰਲਿਸਟਿਕ ਇੰਟੈਲੀਜੈਂਸ, ਕੁਦਰਤ ਨਾਲ ਜੁੜੀ ਸਮਝ। ਕਿਹੜਾ ਸਿਧਾਂਤ ਕਹਿੰਦਾ ਹੈ ਕਿ ਬੁੱਧੀਮਾਨੀ ਕਈ ਖੇਤਰਾਂ ਵਿੱਚ ਵੱਖ-ਵੱਖ ਹੋ ਸਕਦੀ ਹੈ? ਸਹੀ ਉੱਤਰ ਹੈ ਬੀ, ਬਹੁਬੁੱਧੀ। ਬੁੱਧੀਮਾਨੀ ਦਾ ਮਾਪ ਕਰਨ ਲਈ ਕਿਹੜਾ ਟੈਸਟ ਮਸ਼ਹੂਰ ਹੈ? ਸਹੀ ਉੱਤਰ ਹੈ ਏ, ਸਟੈਫੋਰਡ ਬਿਨੇਟ ਟੈਸਟ। ਸਟੈਫੋਰਡ ਬਿਨੇਟ ਟੈਸਟ ਕਿਸ ਦੇਸ਼ ਵਿੱਚ ਤਿਆਰ ਹੋਇਆ? ਸਹੀ ਉੱਤਰ ਹੈ ਏ, ਫਰਾਂਸ। ਆਈਕਿਊ ਦੀ ਗਿਣਤੀ ਦਾ ਫਾਰਮੂਲਾ ਦਿੱਤਾ ਸੀ। ਸਹੀ ਉੱਤਰ ਹੈ ਸੀ, ਟਰਮੈਨ ਟਰਮੈਨ ਨੇ। ਬੁੱਧੀਮਾਨੀ ਦੇ ਮਾਪ ਵਿੱਚ ਸੱਭਿਆਚਾਰਕ ਪੱਖ ਕਿਉਂ ਮਹੱਤਵਪੂਰਨ ਹੈ? ਸਹੀ ਉੱਤਰ ਹੈ ਏ, ਹਰ ਸੱਭਿਆਚਾਰ ਦੇ ਗਿਆਨ ਦੇ ਮਾਪਦੰਡ ਵੱਖਰੇ ਹੁੰਦੇ ਹਨ। ਕਿਹੜਾ ਕਾਰਕ ਬੁੱਧੀਮਾਨੀ ਦੇ ਵਿਕਾਸ ਤੇ ਪ੍ਰਭਾਵ ਨਹੀਂ ਪਾਉਂਦਾ? ਸਹੀ ਉੱਤਰ ਹੈ ਸੀ, ਕੱਪੜਿਆਂ ਦਾ ਰੰਗ। ਕਿਹੜਾ ਸਿਧਾਂਤ ਰਚਨਾਤਮਕਤਾ ਨੂੰ ਬੁੱਧੀਮਾਨੀ ਦਾ ਹਿੱਸਾ ਮੰਨਦਾ ਹੈ? ਸਹੀ ਉੱਤਰ ਹੈ ਏ, ਗਿਲਫੋਰਡ ਦਾ ਸਿਧਾਂਤ। ਆਈਕਿਊ ਟੈਸਟ ਟੈਸਟਾਂ ਵਿੱਚੋਂ ਸੌ ਦਾ ਅਰਥ ਕੀ ਹੈ? ਸਹੀ ਉੱਤਰ ਹੈ ਏ, ਔਸਤ ਬੁੱਧੀਮਾਨੀ। ਬੁੱਧੀਮਾਨੀ ਦੇ ਵਿਕਾਸ ਲਈ ਅਧਿਆਪਕ ਨੂੰ। ਸਹੀ ਉੱਤਰ ਹੈ ਬੀ, ਬੱਚਿਆਂ ਦੀਆਂ ਵੱਖ-ਵੱਖ ਯੋਗਤਾਵਾਂ ਨੂੰ ਉਤਸ਼ਾਹਿਤ ਕਰਨਾ। ਬੁੱਧੀਮਾਨੀ ਦੇ ਆਲੋਚਨਾਤਮਕ ਦ੍ਰਿਸ਼ਟੀਕੋਣ ਦਾ ਮੁੱਖ ਸੰਦੇਸ਼ ਕੀ ਹੈ? ਸਹੀ ਉੱਤਰ ਹੈ ਬੀ, ਬੁੱਧੀਮਾਨੀ ਬਹੁਪੱਖੀ ਹੈ ਅਤੇ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ। ਸੋ ਵਿਦਿਆਰਥੀਓ, ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਆਪਣੇ ਸਵਾਲ ਕਮੈਂਟਾਂ ਦੇ ਵਿੱਚ ਦੱਸਿਓ, ਜ਼ਰੂਰ ਆਨਸਰ ਕੀਤਾ ਜਾਏ।